ਸਤਿ ਸ਼੍ਰੀ ਅਕਾਲ ਜੀ, ਸਵਾਗਤ ਤੁਹਾਡਾ ਸਾਰਿਆਂ ਦਾ Study Punjab 365 ਤੇ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਆਪਣੀ ਤਿਆਰੀ ਵੀ ਬਹੁਤ ਜੋਰਾਂ ਸ਼ੋਰਾਂ ਨਾਲ ਕਰ ਰਹੇ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੂਰੇ ਪੰਜਾਬ ਦੇ ਡਿਸਟ੍ਰਿਕਟ ਜਿਹੜੇ ਵੀ ਕੋਰਟ ਨੇ, ਸਭ ਵਿੱਚ ਜਿਹੜੀ ਪੀਅਨ ਦੀਆਂ ਤੇ ਪ੍ਰੋਸੈਸ ਸਰਵਰ ਦੀਆਂ ਜਿਹੜੀਆਂ ਵੈਕੈਂਸੀਆਂ ਨਿਕਲ ਰਹੀਆਂ ਨੇ, ਤੇ ਉਸ ਦੇ ਰਿਗਾਰਡਿੰਗ ਜਿਹੜੀ ਅੰਮ੍ਰਿਤਸਰ ਦੇ ਵਿੱਚ ਪ੍ਰੋਸੈਸ ਸਰਵਰ ਤੇ ਪੀਅਨ ਦੀ ਵੈਕੈਂਸੀ ਨਿਕਲੀ ਹੋਈ ਸੀ, ਤਾਂ ਉਸ ਦੇ ਰਿਗਾਰਡਿੰਗ ਨਵੀਂ ਅਪਡੇਟ ਆਈ ਹੋਈ ਹੈ, ਤੁਹਾਡੇ ਨਾਲ ਮੈਂ ਸ਼ੇਅਰ ਕਰਦਾ ਪੂਰੀ ਜਾਣਕਾਰੀ। ਠੀਕ ਆ ਜੀ, ਇਸ ਵਿੱਚ ਨਾ ਬੱਚਿਆਂ ਦੀ ਜਿਹੜੀ ਲਿਸਟ ਅਪਡੇਟ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਡਿਸਟ੍ਰਿਕਟ ਕੋਰਟ ਅੰਮ੍ਰਿਤਸਰ ਦੀ ਜਿਹੜੀ ਵੈਬਸਾਈਟ ਓਪਨ ਕਰਦੇ ਹਾਂ, ਉਹਦੇ ਵਿੱਚ ਨਾ ਨਵੀਂ ਜਿਹੜੀ ਇੱਕ ਅਪਡੇਟ ਆਈ ਹੋਈ ਹੈ, ਉਹ ਦੇਖੋ ਤੁਸੀਂ। ਇਹ 'ਚ ਪੀਅਨ ਦੇ ਜਿਹੜੇ ਆਪਣੇ ਪ੍ਰੋਸੈਸ ਸਰਵਰ ਸੀ ਨਾ, ਇਹਨਾਂ ਦੇ ਜਿਹੜੇ ਕੈਂਡੀਡੇਟ ਰਿਜੈਕਟ ਲਿਸਟ ਹੈਗੀ ਆ ਤੇ ਰੋਲ ਨੰਬਰ ਵਾਈਜ਼ ਲਿਸਟ, ਇਹ ਸਾਰੀ ਜਿਹੜੀ ਅਪਡੇਟ ਹੋਈ ਆ, ਤੁਸੀਂ ਦੇਖ ਕੇ ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ list of rejected application of ਕਾਹਦੀਆਂ, ਪੋਸਟ ਆਫ ਪ੍ਰੋਸੈਸ ਸਰਵਰ। ਠੀਕ ਆ ਜੀ, ਦੇਖੋ ਪ੍ਰੋਸੈਸ ਸਰਵਰ ਦੀਆਂ ਜਿਹੜੀ ਲਿਸਟ ਪਈ ਹੋਈ ਹੈ। ਦੂਜੀ list of roll number of the post of process service। ਠੀਕ ਹੈ ਜੀ, list of eligible candidate for reject list ਵੇਖੋ ਪੀਅਨ ਦੇ ਲਈ, ਪ੍ਰੋਸੈਸ ਸਰਵਰ ਦੇ ਲਈ। ਠੀਕ ਹੈ, list of application received after due date reject list for the post of peon। ਠੀਕ ਹੈ, ਕੱਲੀ ਕੱਲੀ ਉਹਨਾਂ ਨੇ ਲਿਸਟ ਪਾਈ ਹੋਈ ਆ। ਜੇਕਰ ਕਿਸੇ ਕੈਂਡੀਡੇਟ ਦੇ ਰਿਜੈਕਟ ਲਿਸਟ ਫਾਰਮ ਰਿਜੈਕਟ ਹੋਏ ਨੇ, ਕੈਂਡੀਡੇਟ ਦਾ ਰੋਲ ਨੰਬਰ ਆਇਆ ਹੈ ਜਾਂ ਕੈਂਡੀਡੇਟ ਨੇ ਡਿਊ ਡੇਟ ਤੋਂ ਬਾਅਦ ਜਿਹੜਾ ਫਾਰਮ ਫਿਲ ਕੀਤਾ, ਸੋਰੀ ਪਹੁੰਚਾਇਆ, ਤਾਂ ਸਭ ਦੀ ਜਾਣਕਾਰੀ ਦਿੱਤੀ ਹੋਈ ਆ। ਕਿਉਂਕਿ ਕਈ ਵਾਰ ਤਾਂ ਪਹਿਲਾਂ ਕੈਂਡੀਡੇਟ ਨੂੰ ਪਤਾ ਨਹੀਂ ਲੱਗਦਾ ਕਿ ਮੇਰਾ ਫਾਰਮ ਪੁੱਜਾ ਨਹੀਂ ਪੁੱਜਾ, ਹੱਲੇ ਵੀ ਕਈ ਕੈਂਡੀਡੇਟ ਵੇਟ ਕਰਦੇ ਰਹਿਣਗੇ। ਸੋ ਮੈਂ ਉਹਨਾਂ ਤੱਕ ਜਾਣਕਾਰੀ ਪਹੁੰਚਾ ਦਿੰਦਾ ਕਿ ਤੁਸੀਂ ਵੈਬਸਾਈਟ ਖੋਲ੍ਹੋ। ਵੈਬਸਾਈਟ 'ਤੇ ਸਿੰਪਲ ਜੀ ਦੇਖੋ, ਗੂਗਲ 'ਚ ਵੈਬਸਾਈਟ ਓਪਨ ਕਰਨੀ ਹੈਗੀ ਆ, ਉੱਪਰ ਹੀ ਤੁਹਾਨੂੰ ਸਾਰੇ ਲਿੰਕ ਅਵੇਲੇਬਲ ਹੋ ਜਾਣਗੇ। ਤੁਸੀਂ ਸਭ ਤੋਂ ਪਹਿਲਾਂ ਆਪਣਾ ਰੋਲ ਨੰਬਰ ਵਾਲਾ ਜਿਹੜਾ ਲਿੰਕ ਖੋਲ੍ਹ ਕੇ ਚੈੱਕ ਕਰੋ। ਜੇ ਤਾਂ ਉਸ 'ਚ ਨਹੀਂ ਆਇਆ, ਫਿਰ ਤੁਸੀਂ ਸਮਝੋ ਕਿ ਤੁਹਾਡਾ ਰਿਜੈਕਟ ਹੈ ਜਾਂ ਡਿਊ ਡੇਟ ਤੋਂ ਲੇਟ ਪੁੱਜਾ ਹੈ, ਤਾਂ ਤੁਸੀਂ ਉਹ ਦੇਖ ਸਕਦੇ ਹੋ। ਠੀਕ ਹੈ, ਹੁਣ ਅਸੀਂ ਇਹਦੇ ਵਿੱਚ ਦੇਖਦੇ ਹਾਂ, ਸਭ ਤੋਂ ਪਹਿਲਾਂ ਜਿਹੜੇ ਪੀਅਨ ਦੀਆਂ ਰੋਲ ਨੰਬਰ ਵਾਈਜ਼ ਜਿਹੜੇ ਨਾਮ ਆਏ ਹੋਏ ਨੇ, ਅਸੀਂ ਉਹ ਲਿੰਕ ਓਪਨ ਕਰਦੇ ਹਾਂ। ਠੀਕ ਹੈ, ਦੇਖੋ ਹੁਣ ਜਿਹੜੇ ਬੱਚਿਆਂ ਦੇ ਨਾਮ ਆਏ ਨੇ, ਤੁਸੀਂ ਉਹ ਦੇਖੋ। ਸਭ ਤੋਂ ਪਹਿਲਾਂ ਆਸਦੀਪ ਸਿੰਘ, ਠੀਕ ਹੈ, ਆਕਾਸ਼, ਅਰਜੀਤ ਸਿੰਘ, ਆਰਤੀ ਨਾਮੀ, ਆਰਤੀ ਨਾਮੀ, 6 ਨਾਮ ਨੇ, 6 ਅਲੱਗ-ਅਲੱਗ ਕੈਂਡੀਡੇਟ ਨੇ ਜੋ SC BC ਤੋਂ ਨੇ। ਠੀਕ ਹੈ ਜੀ, ਡਿਸਟ੍ਰਿਕਟ ਵੀ ਨਾਲ ਮੈਂਸ਼ਨ ਕੀਤੀ ਹੋਈ ਆ, ਕੋਈ ਗੁਰਦਾਸਪੁਰ ਤੋਂ ਹੈਗਾ ਆ, ਕੋਈ ਫਾਜ਼ਿਲਕਾ ਤੋਂ, ਫਿਰੋਜ਼ਪੁਰ ਤੋਂ, ਪੂਰੇ ਪੰਜਾਬ ਤੋਂ ਕੈਂਡੀਡੇਟ ਨੇ ਜਿਹੜਾ ਫੋਰਮ ਫਿਲ ਕੀਤੇ ਹੋਏ ਨੇ। ਠੀਕ ਆ ਜੀ, ਤੁਸੀਂ ਹੁਣ ਇਹ ਲਿਸਟ ਡਾਊਨਲੋਡ ਕਰੋ ਤੇ ਆਪਣੇ ਖੋਲ੍ਹ ਕੇ ਦੇਖੋ ਕਿ ਤੁਹਾਡਾ ਨਾਮ ਆਇਆ ਹੈ ਜਾਂ ਨਹੀਂ ਆਇਆ। ਜੇ ਨਹੀਂ ਆਇਆ ਤਾਂ ਤੁਸੀਂ ਦੂਸਰੀਆਂ ਲਿਸਟਾਂ ਦੇਖੋ ਕਿ ਤੁਹਾਡਾ ਨਾਮ ਕਿਉਂ ਨਹੀਂ ਆਇਆ। ਠੀਕ ਹੈ, ਸੋ ਇਹ ਸੀਗੀ ਇਸ ਦੀ ਜਾਣਕਾਰੀ। ਤੁਸੀਂ ਪੀਅਨ ਦੀ ਲਿਸਟ ਚੈੱਕ ਕਰ ਲਓ। ਹੁਣ ਅਸੀਂ ਕੋਸ਼ਿਸ਼ ਕਰਦੇ ਹਾਂ ਦੂਸਰੀ ਲਿਸਟ ਓਪਨ ਕਰਨ ਦੀ।
ਹੁਣ ਇਹਦੇ ਵਿੱਚ ਆਪਾਂ ਓਪਨ ਕਰਦੇ ਹਾਂ ਪ੍ਰੋਸੈਸ ਸਰਵਰ ਵਾਲੀ ਲਿਸਟ, ਠੀਕ ਹੈ ਜੀ। List of application roll number for the post of process server। ਜਿਨ੍ਹਾਂ ਨੇ ਪ੍ਰੋਸੈਸ ਸਰਵਰ ਲਈ ਫਾਰਮ ਫਿਲ ਕੀਤਾ ਸੀਗਾ, ਉਹਨਾਂ ਦੀ ਵੀ ਤੁਸੀਂ ਲਿਸਟ ਦੇਖ ਸਕਦੇ ਹੋ, ਜਿਵੇਂ ਆਭਾ ਵਰਮਾ, ਆਕਾਸ਼ ਪਾਂਡੇ, ਆਕਾਸ਼, ਅਰਜੀਤ ਸਿੰਘ, ਆਰਤੀ। ਆਰਤੀ ਕਈਆਂ ਕੈਂਡੀਡੇਟ ਨੇ ਦੋਵਾਂ ਦੋਵਾਂ ਦੇ ਵਿੱਚ ਹੀ ਫਿਲ ਕੀਤਾ ਹੋਇਆਗਾ। ਜਿਵੇਂ ਦੇਖੋ, ਆਰਤੀ ਦੇ ਵੀ ਇਸ ਵਿੱਚ ਵੀ ਨੇ ਤੇ ਦੂਸਰੇ ਵਿੱਚ ਵੀ ਇਹਨਾਂ ਨੇ ਫਿਲ ਕੀਤਾ ਹੋਇਆ ਸੀਗਾ। ਸੋ ਇਹ ਨੇ ਤੁਹਾਡੇ ਜਿਹੜੇ ਨਾਮ, ਜਿਹੜੇ ਕੈਂਡੀਡੇਟ ਨੂੰ ਉਹਨਾਂ ਨੇ ਇੰਟਰਵਿਊ ਲਈ ਬੁਲਾਉਣਾ ਹੈ। ਸੋ ਤੁਸੀਂ ਆਪਣੇ ਨਾਮ ਦੇ ਹਿਸਾਬ ਨਾਲ ਅਲਫਾਬੈਟਿਕਲੀ ਆਰਡਰ ਦੇਖੋ ਤੁਹਾਡਾ ਕਿਸ ਦਿਨ ਹੈ, ਤਾਂ ਦੇਖ ਕੇ ਆਪਣੇ ਇੰਟਰਵਿਊ ਜੇ ਦਿਨ ਜ਼ਰੂਰ ਜਾਓ। ਇੰਟਰਵਿਊ ਦੇਣ ਤੋਂ ਪਹਿਲਾਂ ਚੈਨਲ ਤੇ ਇੱਕ ਵੀਡੀਓ ਪਈ ਹੋਈ ਹੈ, ਤੁਸੀਂ ਉਹ ਵੀਡੀਓ ਜ਼ਰੂਰ ਦੇਖ ਲਿਓ, ਜਿਹੜੀ ਫਾਜ਼ਿਲਕਾ ਕੋਰਟ ਦੇ ਨਾਮ ਤੇ ਬਣੀ ਹੋਈ ਹੈ। ਕੋਈ 15 ਤੋਂ 17 ਮਿੰਟ ਦੀ ਵੀਡੀਓ, ਜਿਸ ਵਿੱਚ ਮੋਸਟ ਇੰਪੋਰਟੈਂਟ ਕੁਐਸਚਨ ਮੈਂ ਪਾਏ ਹੋਏ ਨੇ। ਉਹ ਵੀਡੀਓ ਦੇਖ ਲਓ, ਤੁਹਾਡਾ ਕਾਫੀ ਫਾਇਦਾ ਹੋ ਜਾਏਗਾ। ਬਾਕੀ ਆਪਣੇ ਓਰੀਜਨਲ ਡਾਕੂਮੈਂਟ ਨਾਲ ਲੈ ਕੇ ਜਾਇਓ। ਆਪਣਾ ਡਾਕੂਮੈਂਟ ਜਿਹੜੇ ਤੁਸੀਂ ਫਾਰਮ ਫਿਲ ਕਰਨ ਵੇਲੇ ਲਏ ਸੀ, ਸਭ ਦਾ ਇੱਕ ਸੈੱਟ ਬਣਾ ਕੇ, ਠੀਕ ਆ ਜੀ, ਫੋਟੋ ਕਾਪੀਆਂ ਦਾ ਉਹ ਨਾਲ ਲੈ ਕੇ ਜਾਇਓ। ਆਪਣਾ ਖਾਣਾ ਵਾਣਾ ਲੈ ਕੇ ਜਾਇਓ, ਫੋਰਮਲ ਡਰੈਸ ਵਿੱਚ ਜਾਇਓ, ਠੀਕ ਆ ਜੀ। ਸੋ ਤੁਹਾਡੀ ਇੰਟਰਵਿਊ ਜਿਹੜੀ ਆ, ਉਹ ਕੋਈ 11 ਵਜੇ ਤੋਂ ਪਹਿਲਾਂ ਨਹੀਂ ਸ਼ੁਰੂ ਹੋਣੀ, ਬਟ ਫਿਰ ਵੀ ਤੁਸੀਂ ਪੂਰੇ 9 ਵਜੇ ਤੋਂ ਪਹਿਲਾਂ ਪਹਿਲਾਂ ਕੋਰਟ ਦੇ ਵਿੱਚ ਜ਼ਰੂਰ ਪਹੁੰਚਣਾ ਹੈ। ਤਾਂ ਇਹ ਇੰਟਰਵਿਊ ਕਾਫੀ ਲੰਬੀ ਚੱਲਦੀ ਹੈ, ਕਿਉਂਕਿ ਕਾਫੀ ਸਾਰੇ ਕੈਂਡੀਡੇਟ ਹੁੰਦੇ ਨੇ। ਜੱਜ ਸਾਹਿਬ ਆਉਂਦੇ ਵੀ 11, 10, 11 ਵਜੇ ਤੱਕ ਸ਼ੁਰੂ ਕਰਦੇ ਨੇ, ਉਸ ਤੋਂ ਬਾਅਦ ਲੰਚ ਟਾਈਮ ਵਗੈਰਾ ਵੀ ਚੱਲਦਾ। ਸੋ ਤੁਹਾਨੂੰ 4-5 ਈਜ਼ੀਲੀ ਵੱਜ ਜਾਣਗੇ, ਠੀਕ ਹੈ। ਬੀ ਪ੍ਰਪੇਅਰ, ਪ੍ਰਪੇਅਰ ਹੋ ਕੇ ਜਾਇਓ ਤੇ ਕੋਸ਼ਿਸ਼ ਕਰਿਓ ਕਿ ਆਪਣਾ ਖਾਣਾ ਵਾਣਾ ਖਾ ਕੇ ਤੇ ਨਾਲ ਲੈ ਕੇ ਜ਼ਰੂਰ ਜਾਇਓ। ਸੋ ਬੇਸਿਕ ਜਿਹੀ ਜਾਣਕਾਰੀ ਸੀ। ਮੇਰਾ ਫਰਜ਼ ਬਣਦਾ ਕਿ ਤੁਹਾਨੂੰ ਮੈਂ ਸਹੀ ਗਾਈਡ ਕਰਾਂ, ਕਿਉਂਕਿ ਕਈ ਕੈਂਡੀਡੇਟ ਪਹਿਲੀ ਵਾਰ ਜਾ ਰਹੇ ਹੋਣਗੇ, ਜਿਨ੍ਹਾਂ ਨੂੰ ਨਹੀਂ ਪਤਾ ਕਿ ਉੱਥੇ ਕੀ ਮਾਹੌਲ ਬਣਨਾ ਹੈ, ਤਾਂ ਉੱਥੇ ਜਾ ਕੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ, ਖਾਸ ਕਰ ਲੜਕੀਆਂ ਦੇ ਲਈ, ਕਿਉਂਕਿ ਇਹ ਲੜਕੀਆਂ ਖਾਣੇ ਦਾ ਵੀ ਪਰਹੇਜ਼ ਕਰਦੀਆਂ ਨੇ, ਤਾਂ ਉੱਥੇ ਜਾ ਕੇ ਫਿਰ ਸਾਰਾ ਸਾਰਾ ਦਿਨ ਲਾਈਨ 'ਚ ਖਲੋਣਾ ਪੈਂਦਾ, ਤਾਂ ਕਾਫੀ ਦਿੱਕਤ ਹੋ ਜਾਂਦੀ। ਸੋ ਤੁਸੀਂ ਆਪਣੀ ਤਿਆਰੀ ਨਾਲ ਹੀ ਘਰੋਂ ਜਾਇਓ, ਆਪਣਾ ਸਾਰਾ ਪ੍ਰੋਪਰ ਸਮਾਨ ਪੈਕ ਕਰਕੇ। ਸੋ ਜੇਕਰ ਜਾਣਕਾਰੀ ਵਧੀਆ ਲੱਗੇ ਤਾਂ ਤੁਸੀਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਫਿਰ ਵੀ ਤੁਹਾਡਾ ਕੋਈ ਕੁਐਸਚਨ, ਤੁਹਾਡੀ ਕੋਈ ਕੁਐਰੀ ਹੋਏ ਇੰਟਰਵਿਊ ਦੇ ਰਿਲੇਟਡ, ਜਾਣ ਦੇ ਰਿਲੇਟਡ, ਕੋਈ ਡਾਕੂਮੈਂਟ ਖੜਨ ਦੇ ਰਿਲੇਟਡ, ਕੋਈ ਵੀ ਤੁਹਾਡਾ ਸਵਾਲ ਹੈ, ਤਾਂ ਤੁਸੀਂ ਬੇਝਿਜਕ ਮੈਨੂੰ ਕਮੈਂਟ ਬਾਕਸ ਵਿੱਚ ਕਮੈਂਟ ਕਰ ਦਿਓ। ਮੈਂ ਤੁਹਾਡੀ ਪੂਰੀ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗਾ। ਮੈਂ ਹਰ ਕਮੈਂਟ ਦਾ ਜਵਾਬ ਦੇਵਾਂਗਾ, ਤਾਂ ਕਿ ਤੁਹਾਨੂੰ ਦਿੱਕਤ ਨਾ ਹੋਏ ਤੇ ਆਸਾਨੀ ਨਾਲ ਤੁਸੀਂ ਈਜ਼ੀਲੀ ਆਪਣੇ ਇੰਟਰਵਿਊ ਤੱਕ ਜਾ ਸਕੋ। ਸੋ ਬਹੁਤ ਬਹੁਤ ਧੰਨਵਾਦ ਜੀ। Thank you so much for your support.